ਪੰਜਾਬ ਵਿੱਚ ਆਏ ਵਿਨਾਸ਼ਕਾਰੀ ਹੜ੍ਹਾਂ ਨੇ ਇੱਕ ਵਾਰ ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਮਾੜੇ ਪ੍ਰਬੰਧਨ ਨੂੰ ਕੀਤਾ ਉਜਾਗਰ। ਮਾਹਿਰਾਂ ਨੇ ਇਸ ਦੁਖਾਂਤ ਨੂੰ ਕੁਦਰਤ ਦੇ ਕਹਿਰ ਦੀ ਬਜਾਏ ਲਾਪਰਵਾਹੀ ਅਤੇ ਭ੍ਰਿਸ਼ਟਾਚਾਰ ਦਾ ਨਤੀਜਾ ਦੱਸਿਆ ਹੈ। ਜ਼ਿਕਰਯੋਗ ਹੈ ਕਿ ਕੇਂਦਰ ਸਰਕਾਰ ਵੱਲੋਂ ਪੰਜਾਬ ਸਰਕਾਰ ਨੂੰ ਅਲਾਟ ਕੀਤਾ ਗਿਆ ਪੰਜ ਸੌ ਕਰੋੜ ਰੁਪਏ ਦਾ S D R F fund Punjab ਸਰਕਾਰ ਵੱਲੋਂ ਆਪਦਾ ਪ੍ਰਬੰਧਨ ਲਈ ਵਰਤਿਆ ਹੀ ਨਹੀਂ ਗਿਆ। ਉਲਟਾ ਭਗਵੰਤ ਮਾਨ ਸਰਕਾਰ ਕੇਂਦਰ ਸਰਕਾਰ ਨੂੰ ਦੋਸ਼ੀ ਠਹਿਰਾ ਰਹੀ ਹੈ। ਲੈਫਟੀਨੈਂਟ ਜਨਰਲ ਕੇ ਜੇ ਐਸ ਢਿੱਲੋਂ, ਜਿਨ੍ਹਾਂ ਨੇ ਪੰਜਾਬ ਦੇ ਭੂਭਾਗ ਅਤੇ ਰਾਵੀ ਦਰਿਆ ਦੇ ਬੇਸਨ ਦਾ ਨੇੜਿਓਂ ਅਧਿਐਨ ਕੀਤਾ ਹੈ, ਨੇ ਸਥਿਤੀ ਨੂੰ ਅਪਰਾਧਿਕ ਲਾਪਰਵਾਹੀ ਕਰਾਰ ਦਿੱਤਾ। ਉਹਨਾਂ ਦੱਸਿਆ ਕਿ ਰਾਵੀ ਮਾਧੋਪੁਰ ਵਿਖੇ ਪੰਜਾਬ ਵਿੱਚ ਦਾਖਲ ਹੁੰਦਾ ਹੈ ਅਤੇ ਅੰਤਰਰਾਸ਼ਟਰੀ ਸਰਹੱਦ ਦੇ ਨਾਲ ਘੁੰਮਣ ਤੋਂ ਪਹਿਲਾਂ ਅਜਨਾਲਾ ਸੈਕਟਰ ਵਿੱਚੋਂ ਵਗਦਾ ਹੈ। ਇਹ ਇੱਕ ਹੜ੍ਹ ਸੰਭਾਵੀ ਖੇਤਰ ਹੈ, ਜਿੱਥੇ ਸਮੇਂ ਸਿਰ ਉਪਾਅ ਬਹੁਤ ਜ਼ਰੂਰੀ ਸਨ। ਮਾਹਿਰਾਂ ਦਾ ਕਹਿਣਾ ਹੈ ਕਿ ਸਾਲਾਂ ਤੋਂ ਪੰਜਾਬ ਦੇ ਦਰਿਆ ਅਤੇ ਨਾਲੇ ਮਿੱਟੀ ਨਾਲ ਭਰੇ ਹੋਏ ਹਨ, ਜਿਨ੍ਹਾਂ ਨੂੰ ਅਧਿਕਾਰੀ ਸਾਫ਼ ਕਰਨ ਵਿੱਚ ਅਸਫਲ ਰਹੇ ਹਨ। ਉਹ ਵੱਡੇ ਡੈਮਾਂ ਦੇ ਕਥਿਤ ਕੁਪ੍ਰਬੰਧਨ ਅਤੇ ਢਹਿ ਢੇਰੀ ਹੋ ਰਹੇ ਧੁੱਸੀ ਡੈਮਾਂ, ਦਰਿਆਵਾਂ ਦੇ ਨਾਲ ਮਿੱਟੀ ਦੇ ਬੰਨ੍ਹ ਵੱਲ ਵੀ ਇਸ਼ਾਰਾ ਕਰਦੇ ਹਨ, ਜੋ ਕਈ ਥਾਵਾਂ ਤੇ ਢਹਿ ਗਏ ਹਨ। ਨੱਬੇ ਪ੍ਰਤੀਸ਼ਤ ਕਾਰਜ ਵਲੰਟੀਅਰਾਂ ਅਤੇ ਆਮ ਨਾਗਰਿਕਾਂ ਦੁਆਰਾ ਕੀਤੇ ਜਾ ਰਹੇ ਹਨ। ਭਗਵੰਤ ਮਾਨ ਸਮੇਤ ਆਮ ਆਦਮੀ ਪਾਰਟੀ ਦੇ ਵੱਡੇ ਲੀਡਰ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਜਾ ਕੇ ਪੀਆਰ ਬਟੋਰਨ ਅਤੇ ਫੋਟੋ ਸੈਸ਼ਨ ਕਰਵਾਉਣ ਤੋਂ ਗੁਰੇਜ਼ ਨਹੀਂ ਕਰਦੇ।